ਹਾਜ਼ਰ ਹਾਂ ਦੋਸਤੋ, audio ਪੁਸਤਕਾਂ ਦੀ ਲੜੀ ਦੇ ਅੰਤਰਗਤ ਪ੍ਰਸਿੱਧ ਕਿੱਸਾਕਾਰ ਪੀਲੂ ਦੁਆਰਾ ਲਿਖਿਆ ਕਿੱਸਾ ਮਿਰਜ਼ਾ ਸਾਹਿਬਾਂ। ਇਸ ਕਿੱਸੇ ਦਾ ਮੂਲ ਪਾਠ ਸ਼ੁਰੂ ਕਰਨ ਤੋਂ ਪਹਿਲਾਂ ਕੁਝ ਗੱਲਾਂ ਇਸ ਕਿੱਸੇ ਬਾਰੇ। ਮਿਰਜ਼ਾ ਸਾਹਿਬਾਂ ਦਾ ਕਿੱਸਾ ਲਿਖਣ ਵਾਲੇ ਬਹੁਤ ਸਾਰੇ ਕਿੱਸਾਕਾਰ ਹੋਏ ਹਨ, ਪਰ ਉਹਨਾਂ ਵਿੱਚੋਂ ਪੀਲੂ, ਹਾਫ਼ਿਜ਼ ਬਰਖ਼ੁਰਦਾਰ ਅਤੇ ਭਗਵਾਨ ਸਿੰਘ ਦੇ ਨਾਮ ਜ਼ਿਕਰਯੋਗ ਹਨ। ਸਭ ਤੋਂ ਪਹਿਲਾਂ ਮਿਰਜ਼ਾ ਸਾਹਿਬਾਂ ਦਾ ਕਿੱਸਾ ਪੀਲੂ ਨੇ ਲਿਖਿਆ, ਉਸ ਤੋਂ ਤਕਰੀਬਨ 100 ਸਾਲ ਬਾਅਦ ਹਾਫ਼ਿਜ਼ ਬਰਖ਼ੁਰਦਾਰ ਨੇ। ਹੁਣ ਤੱਕ ਹੋਈ ਖੋਜ ਦੇ ਆਧਾਰ ਤੇ ਪੀਲੂ ਨੂੰ ਹੀ ਇਸ ਕਿੱਸੇ ਦਾ ਪ੍ਰਮਾਣਿਕ ਕਵੀ ਮੰਨਿਆ ਗਿਆ, ਜਿਸ ਨੇ ਪਹਿਲੀ ਵਾਰ ਕਿੱਸੇ ਨੂੰ ਦੁਖਾਂਤ ਪਰੰਪਰਾ ਅਧੀਨ ਲਿਖਿਆ। ਮਿਰਜ਼ਾ ਸਾਹਿਬਾਂ ਦੀ ਕਹਾਣੀ ਪਹਿਲਾਂ ਮੌਖਿਕ ਰੂਪ ਵਿੱਚ ਗਾਈ ਜਾਂ ਸੁਣੀ ਜਾਂਦੀ ਰਹੀ, ਜਿਸ ਦੇ ਸਬੂਤ ਸਾਨੂੰ ਸਾਡੇ ਲੋਕ ਸਾਹਿਤ ਤੋਂ ਮਿਲਦੇ ਹਨ। ਮੂੰਹੋਂ ਮੂੰਹ ਤੁਰੀ ਆਉਂਦੀ ਹੋਣ ਕਰਕੇ ਇਸ ਕਹਾਣੀ ਦੇ ਕੁਝ ਹਿੱਸੇ ਅਲੋਪ ਹੋ ਗਏ। ਕਹਾਣੀ ਵਿੱਚ ਅਧੂਰਾਪਨ ਹੈ, ਅਰਥਾਤ ਇਹ ਕਹਾਣੀ ਤਰਤੀਬਵਾਰ ਤਾਂ ਨਹੀਂ ਮਿਲਦੀ, ਪਰ ਪਹਿਲੀ ਦੁਖਾਂਤਕ ਰਚਨਾ ਹੋਣ ਕਰਕੇ, ਸੰਖੇਪ ਹੋਣ ਕਰਕੇ ਬਹੁਤ ਮਕਬੂਲ ਹੋਈ। ਅੰਗਰੇਜ਼ ਵਿਦਵਾਨ ਸਰ ਰਿਚਰਡ ਟੈਂਪਲ ਨੇ ਕਿਸੇ ਜੱਟ ਜਾਂ ਮਰਾਸੀ ਤੋਂ ਸੁਣ ਕੇ ਇਸ ਨੂੰ ਕਲਮਬੱਧ ਕੀਤਾ, ਜਿਸ ਨੂੰ ਗੁਰਮੁਖੀ ਅੱਖਰਾਂ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਪ੍ਰਕਾਸ਼ਿਤ ਪੁਸਤਕ ਲੈਜੈਂਡਸ ਆਫ ਦਾ ਪੰਜਾਬ ਸੰਨ 1963 ਵਿੱਚ ਦਰਜ ਕੀਤਾ ਗਿਆ। ਇਸੇ ਤਰ੍ਹਾਂ ਇੱਕ ਹੋਰ ਅੰਗਰੇਜ਼ ਵਿਦਵਾਨ ਸਵਿਨ ਰਟਨ ਨੇ ਕਿਸੇ ਵਿਅਕਤੀ ਤੋਂ ਸੁਣ ਕੇ ਇਸ ਨੂੰ ਲਿਖਿਆ, ਜੋ ਕਿ ਭਾਸ਼ਾ ਵਿਭਾਗ ਦੁਆਰਾ ਹੀ ਪ੍ਰਕਾਸ਼ਿਤ ਪੁਸਤਕ ਰੋਮਾਂਟਿਕ ਟੇਲਜ਼ ਫਰੋਮ ਪੰਜਾਬ ਵਿੱਚ ਸ਼ਾਮਲ ਹੈ। ਇਹ ਟੈਂਪਲ ਦੀ ਕਹਾਣੀ ਤੋਂ ਥੋੜ੍ਹਾ ਵੱਖਰੀ ਹੈ, ਪਰ ਮੂਲ ਕਹਾਣੀ ਉਹੀ ਹੈ। ਮੁੱਖ ਤੌਰ ਤੇ ਪੀਲੂ ਰਚਿਤ ਇਹ ਕਿੱਸਾ ਮਿਰਜ਼ਾ ਸਾਹਿਬਾਂ ਲੋਕ ਵਿਸ਼ਵਾਸਾਂ ਤੇ ਆਧਾਰਿਤ ਹੈ, ਜਿਸ ਦਾ ਪ੍ਰਮਾਣ ਕਿੱਸੇ ਦੇ ਆਰੰਭ ਵਿੱਚ ਹੀ ਮਿਲ ਜਾਂਦਾ ਹੈ। ਆਮ ਲੋਕਾਂ ਦੇ ਨੇੜੇ ਹੋਣ ਕਰਕੇ ਇਹ ਪੰਜਾਬੀ ਮਨ, ਖਾਸ ਕਰਕੇ ਪੇਂਡੂ ਮਨ ਨੂੰ ਖਿੱਚ ਪਾਉਣ ਵਾਲੀ ਰਚਨਾ ਹੈ। ਲੋਕ ਮਨਾਂ ਵਿੱਚ ਵਸੇ ਲੋਕ ਵਿਸ਼ਵਾਸਾਂ ਦਾ ਸਹਾਰਾ ਲੈ ਕੇ ਪੀਲੂ ਨੇ ਇਸ ਨੂੰ ਦੁਖਾਂਤ ਪਰੰਪਰਾ ਅਧੀਨ ਸਿਰਜਿਆ ਹੈ। ਪੇਸ਼ ਹੈ ਮੂਲ ਪਾਠ ਪੀਲੂ ਰਚਿਤ ਕਿੱਸਾ ਮਿਰਜ਼ਾ ਸਾਹਿਬਾਂ।
ਘਰ ਖੀਵੇ ਦੇ ਸਾਹਿਬਾਂ ਜੰਮੀ ਮੰਗਲਵਾਰ, ਡੂਮ ਸੋਹਲੇ ਗਾਂਵਦੇ ਖਾਨ ਖੀਵੇ ਦੇ ਬਾਰ। ਰੱਜ ਦੁਆਈਂ ਦਿੱਤੀਆਂ ਸੋਹਣੇ ਪਰਵਾਰ, ਰਲ ਤਦਬੀਰਾਂ ਬੱਧੀਆਂ ਛੈਲ ਹੋਈ ਮੁਟਿਆਰ। ਸਾਹਿਬਾਂ ਨਾਲ ਸਹੇਲੀਆਂ ਕੂੜੀ ਰੀਸ ਕਾਰ। ਘਰ ਵੰਜ਼ਲ ਦੇ ਮਿਰਜ਼ਾ ਜੰਮਿਆ ਕਰੜੇ ਵਾਰ, ਜਨਮ ਦਿੱਤਾ ਮਾਈ ਬਾਪ ਨੇ ਰੂਪ ਦਿੱਤਾ ਕਰਤਾਰ। ਐਸਾ ਮਿਰਜ਼ਾ ਸੂਰਮਾ ਖਰਲਾਂ ਦਾ ਸਰਦਾਰ। ਸਾਹਿਬਾਂ ਪੜ੍ਹੇ ਪੱਟੀਆਂ ਮਿਰਜ਼ਾ ਪੜ੍ਹੇ ਕੁਰਾਨ, ਵਿੱਚ ਮਸੀਤ ਦੇ ਲੱਗੀਆਂ ਜਾਣੇ ਕੁੱਲ ਜਹਾਨ। ਨਾ ਮਾਰ ਕਾਜੀ ਛਮਕਾਂ ਨਾ ਦੇ ਤੱਤੀ ਨੂੰ ਤਾ, ਪੜ੍ਹਨਾ ਸਾਡਾ ਰਹਿ ਗਿਆ ਲੈ ਆਏ ਇਸ਼ਕ ਲਿਖਾ। ਸਾਹਿਬਾਂ ਗਈ ਤੇਲ ਨੂੰ ਗਈ ਪੰਸਾਰੀ ਦੀ ਹੱਟ, ਫੜ ਨਾ ਜਾਣੇ ਤੱਕੜੀ ਹਾੜ ਨਾ ਜਾਣੇ ਵੱਟ। ਤੇਲ ਭੁਲਾਵੇ ਭੁੱਲਾ ਬਾਣੀਆਂ ਦਿੱਤਾ ਸ਼ਹਿਦ ਉਲਟ, ਵਣਜ ਗਵਾਏ ਬਾਣੀਆਂ ਬਲਦ ਗਵਾਏ ਜੱਟ। ਤਿੰਨ ਸੈ ਨਾਂਗਾਂ ਪਿੜ ਰਿਹਾ ਹੋ ਗਏ ਚੌੜ ਚੁਪੱਟ। ਮਿਰਜ਼ੇ ਸਾਹਿਬਾਂ ਦੀ ਦੋਸਤੀ ਰਹੂ ਵਿੱਚ ਜਗਤ, ਘਰ ਤੋਂ ਸਾਹਿਬਾਂ ਤੁਰ ਪਈ ਕਰਕੇ ਪੜ੍ਹਨ ਦੀ ਨੀਤ। ਕਾਜੀ ਸਾਡਾ ਮਰ ਗਿਆ ਸੁੰਨੀ ਪਈ ਮਸੀਤ। ਤੂੰ ਸੁਣ ਕਰਮੂ ਬਾਹਮਣਾ ਕਦੀ ਨਾ ਆਇਓ ਕਾਮ, ਘੋੜੀ ਦਿਆਂ ਤੇਰੇ ਚੜ੍ਹਨ ਨੂੰ ਕਾਠੀ ਸਣੇ ਲਗਾਮ। ਹੱਥ ਦੀਆਂ ਦਿਆਂ ਚੂੜੀਆਂ ਸੋਨਾ ਕਰਦੀ ਦਾਨ, ਝੋਟੀ ਦਿਆਂ ਦੁੱਧ ਪੀਣ ਨੂੰ ਹਲਦੀ ਜ਼ਿਮੀਂ ਇਨਾਮ। ਜਬ ਲਗ ਜੀਵੇ ਸਾਹਿਬਾਂ ਰੱਖੇ ਤੇਰਾ ਅਹਿਸਾਨ। ਚੌਥੇ ਨੂੰ ਚੰਦੜ ਵਿਆਹ ਲਿਜਾਣਗੇ ਫਿਰ ਕੀ ਕਰੇਂਗਾ ਆਣ? ਅੱਗੋਂ ਕਰਮੂ ਬੋਲਦਾ ਸੱਚੀਂ ਦਿਆ ਸੁਣਾ, 40 ਕੋਹਾਂ ਦਾ ਪੈਂਡੜਾ ਕੌਣ ਆਵੇ ਕੌਣ ਜਾ। ਘਰ ਮਿਰਜ਼ੇ ਦੇ ਹੋਰ ਇਸਤਰੀ ਸੁਣੀਂਦੀ ਬੁਰੀ ਬਲਾ, ਸੌਂਕਣ ਉੱਤੇ ਸੌਂਕਣ ਪਏ ਲਵੇ ਅੱਧ ਵੰਡਾ। ਛੱਡ ਦੇ ਪੁਰਾਣੇ ਜੱਟ ਦੀ ਦੋਸਤੀ ਨਵੀਂ ਕਰਮੂ ਵੱਲ ਲਾ, ਘਰ ਵਿੱਚ ਲਾ ਲੈ ਦੋਸਤੀ ਬਹਿ ਕੇ ਇਸ਼ਕ ਕਮਾ। ਅੱਗੋਂ ਸਾਹਿਬਾਂ ਬੋਲਦੀ ਤੇਰੇ ਮੂੰਹ ਵਿੱਚ ਸੁਆਹ, ਮਾਰਾਂ ਚਪੇੜ ਤੇਰੇ ਗਜ਼ਬ ਦੀ ਦਿਆਂ ਅਕਲ ਗਵਾ। ਖਬਰ ਹੋ ਜਾਏ ਮੇਰੇ ਬਾਪ ਨੂੰ ਤੈਨੂੰ ਸ਼ਹਿਰੋਂ ਦੇ ਉਜਾੜ, ਤੇ ਖਬਰ ਹੋ ਜਾਏ ਵੀਰ ਸ਼ਮੀਰ ਨੂੰ ਤੈਨੂੰ ਦੇਊ ਮਾਰ। ਜੇ ਖਬਰ ਹੋ ਜਾਏ ਪਿੰਡ ਦੇ ਮੁੰਡਿਆਂ ਕਰਨ ਢੀਮਾਂ ਦੀ ਮਾਰ, ਭਲਕੇ ਸਰਾਧ ਦਾਦਾ ਆਉਣਗੇ ਨਿਉਂਦੇ ਖਾਣ ਤੇ ਜਾ। ਲੱਗਨੀ ਆ ਮੈਂ ਤੇਰੀ ਪੋਤਰੀ ਬਹਿ ਗਿਆ ਰੰਨ ਬਣਾ। ਲੱਗੂ ਕਚਹਿਰੀ ਖੀਵੇ ਬਾਪ ਦੀ ਤੈਨੂੰ ਬੰਨ੍ਹ ਕੇ ਲਊ ਮੰਗਾ।
ਇਹ ਗੁਨਾਹ ਮੇਰਾ ਬਖ਼ਸ਼ ਲੈ ਸਾਹਿਬਾਂ, ਜਿੱਥੇ ਘੱਲੇਂ ਉੱਥੇ ਜਾ। ਡੋਰਾ ਲੱਗਾ ਅਫੀਮ ਦਾ, ਸਾਡੀ ਅਕਲ ਟਿਕਾਣੇ ਨਾ। ਮੈਂ ਤੇ ਭੋਲਾ ਗਰੀਬ ਹਾਂ, ਮੇਰੀ ਰੱਖ ਧੌਲਿਆਂ ਦੀ ਲਾਜ। ਬੜੀ ਰਾਤੋਂ ਉੱਠ ਕੇ ਤੁਰ ਪਵਾਂ ਖਰਲਾਂ ਦੀ ਰਾਹ। ਸਿਆਲਾਂ ਤੋਂ ਬਾਹਮਣ ਤੁਰ ਪਿਆ, ਪਿਆ ਖਰਲਾਂ ਦੀ ਰਾਹ। ਕੋਲ ਮਿਰਜ਼ੇ ਦੇ ਆ ਕੇ ਦੱਸ ਦਿੱਤੀ ਸਾਹੇ ਦੀ ਪਾਹ। ਮਹਿੰਦੀ ਸਾਹਿਬਾਂ ਦੇ ਵਿਆਹ ਦੀ ਚੱਲ ਕੇ ਹੱਥੀਂ ਆਪਣੇ ਲਾ। ਭੇਜਿਆ ਸਾਹਿਬਾਂ ਦਾ ਆ ਗਿਆ, ਛੇਤੀ ਹੋ ਤਿਆਰ। ਚੜ੍ਹਦੇ ਮਿਰਜ਼ੇ ਖਾਨ ਨੂੰ ਛੇਤੀ ਕਰੇ ਜਵਾਬ। ਹਟ ਕੇ ਬੈਠੀਂ ਮਿਰਜ਼ਿਆ, ਘਰ ਵਿੱਚ ਕਰੀਂ ਸਲਾਹ। ਅਤੇ ਪਲੰਘ ਤੇ ਬਹਿ ਕੇ ਮੇਰਾ ਹੱਥੀਂ ਕਾਜ ਸੰਵਾਰ। ਭਲਕੇ ਆਉਣਗੇ ਭੱਟੀ ਸੰਦਲ ਬਾਰ ਦੇ ਸਾਹਿਬ ਸੰਡੇ ਵਾਰ। ਮੇਰਾ ਜਾਣਾ ਜ਼ਰੂਰ ਦਾ, ਪਿੱਛੇ ਭਾਈ ਚਾਰ। ਅੱਛੀ ਕਰਨ ਆਪਣੇ ਨੱਕ ਨੂੰ, ਨਹੀਂ ਖਰਲਾਂ ਨੂੰ ਆਊ ਹਾਰ। ਮੇਰਾ ਜਾਣਾ ਜ਼ਰੂਰ ਦਾ, ਜਾਂਦੇ ਨੂੰ ਹੋੜ ਨਾ ਪਾ। ਕਾਜ ਵਿਹੂਣਾ ਮੈਂ ਫਿਰਾਂ, ਮੈਨੂੰ ਕੀ ਕਿਸੇ ਕਾਜਾਂ ਨਾਲ। ਚੜ੍ਹਦੇ ਮਿਰਜ਼ੇ ਖਾਨ ਨੂੰ ਮੱਤਾਂ ਦੇਵੇ ਮਾਂ। ਬੁਰੇ ਸਿਆਲਾਂ ਦੇ ਮਾਮਲੇ, ਬੁਰੀ ਸਿਆਲਾਂ ਦੀ ਰਾਹ। ਬੁਰੀਆਂ ਸਿਆਲਾਂ ਦੀਆਂ ਔਰਤਾਂ ਲੈਂਦੀਆਂ ਜਾਦੂ ਪਾ। ਕੱਢ ਕਲੇਜੇ ਖਾਂਦੀਆਂ, ਮੇਰੇ ਝਾਟੇ ਤੇਲ ਨਾ ਪਾ। ਰੰਨ ਦੀ ਖਾਤਰ ਚੱਲਿਆ ਆਵੇਂ ਜਾਨ ਗਵਾ। ਆਖੇ ਮੇਰੇ ਲੱਗ ਜਾ, ਅੱਗੇ ਪੈਰ ਨਾ ਪਾ। ਘਰ ਖੀਵੇ ਦੇ ਕਾਜ ਹੈ, ਲਾਗੀ ਭੇਜਿਆ ਮੇਰੇ ਦਾ। ਘਰ ਮੇਰੇ ਆਣ ਕੇ ਦੱਸ ਦਿੱਤੀ ਸਾਹੇ ਦੀ ਪਾਹ। ਉਹ ਨਾਨਕੇ ਮੈਂ ਦੋਹਤਰਾ, ਜਾਂਦੇ ਨੂੰ ਮੋੜ ਨਾ ਪਾ। 5 ਰੁਪਏ ਇੱਕ ਪਟਕਾ ਮੈਂ ਨਿਉਂਦਾ ਪਾਊਂਗਾ ਜਾ। ਮਿਰਜ਼ੇ ਨੇ ਘੋੜੀ ਸ਼ਿੰਗਾਰ ਲਈ, ਆਸਣ ਬੈਠਾ ਜਾ। ਚੜ੍ਹਦੇ ਦਾ ਪੱਲਾ ਅਟਕਿਆ, ਛੀਂਕ ਸਾਹਮਣੇ ਆ। ਮਿਰਜ਼ਾ ਸਿਆਲਾਂ ਨੂੰ ਚੱਲਿਆ, ਖੇੜੇ ਸੀਸ ਨਿਵਾ। ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ। ਗਜ ਗਜ ਲੰਮੀਆਂ ਮੀਂਢੀਆਂ, ਰੰਗ ਜੋ ਗੋਰਾ ਸੀ। ਜੇ ਦੇਵੇ ਪਿਆਲਾ ਜ਼ਹਿਰ ਦਾ, ਮੈਂ ਮਿਰਜ਼ਾ ਲੈਂਦਾ ਪੀ। ਜੇ ਮਾਰੇ ਬਰਛੀ ਕੱਸ ਕੇ, ਮਿਰਜ਼ਾ ਕਦੀ ਨਾ ਕਰਦਾ ਸੀ। ਆਪਣੀ ਮੌਤੇ ਮੈਂ ਮਰਾਂ, ਮੇਰੇ ਨਾਲ ਤੁਹਾਨੂੰ ਕੀ। ਚੜ੍ਹਦੇ ਮਿਰਜ਼ੇ ਖਾਨ ਨੂੰ ਵੰਝਲ ਦੇਂਦਾ ਮੱਤ। ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ। ਹੱਸ ਕੇ ਲਾਉਂਦੀਆਂ ਯਾਰੀਆਂ, ਰੋ ਕੇ ਦੇਂਦੀਆਂ ਦੱਸ। ਜਿਸ ਘਰ ਲਾਏਂ ਦੋਸਤੀ, ਮੂਲ ਨਾ ਘੱਤੇਂ ਲੱਤ। ਲੱਥੀ ਹੱਥ ਨਾ ਆਂਵਦੀ, ਦਾਨਿਸ਼ਮੰਦਾਂ ਦੀ ਪੱਤ। ਸਾਹਿਬਾਂ ਆਈਂ ਨਾ ਛੱਡ ਕੇ, ਸਿਰ ਨਾ ਰਹੂ ਸਾਡੀ ਪੱਤ।
ਰਾਜਾ ਝੂਰੇ ਰਾਜ ਨੂੰ, ਬੁੱਧ ਨੂੰ ਝੂਰੇ ਚੋਰ, ਗੋਰੀ ਝੂਰੇ ਰੂਪ ਨੂੰ, ਪੈਰਾਂ ਝੂਰੇ ਮੋਰ। ਚੜ੍ਹਦੇ ਮਿਰਜ਼ੇ ਖਾਨ ਨੂੰ ਮਾਂ ਮੱਤ ਦਏ ਖੜ੍ਹੀ। ਸੱਪਾਂ ਸ਼ੇਰਾਂ ਦੀ ਦੋਸਤੀ ਨਾ ਕਰ ਭਾਈ ਅੜੀ, ਤਪੀ ਕੜਾਹੀ ਤੇਲ ਦੀ ਸਿਰ ਪਰ ਲਾਟ ਜਲੀ। ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜ੍ਹੀ। ਪਰਬਤ ਬੜਦੇ ਟੱਕਰੇਨ, ਲੰਘਣ ਕਿਹੜੀ ਗਲੀ। ਰੋਂਦੀ ਬੀਬੀ ਫਾਤਮਾ ਕਰਕੇ ਬਾਂਹ ਖੜ੍ਹੀ। ਮੈਂ ਕੀ ਰੱਬਾ ਤੇਰਾ ਫੋੜਿਆ, ਮੇਰੀ ਜੋੜੀ ਖਾਕ ਰਲੀ। ਅੱਜ ਦਾ ਵਾਰ ਬਚਾ ਲੈ, ਭਲਕੇ ਸਿਆਲੀਂ ਜਾ ਵੜੀਂ। ਵਿਆਹੀ ਹੋਵੇਂ ਤਾਂ ਛੱਡ ਦੇਵਾਂ, ਮੰਗ ਨਾ ਛੱਡੀ ਜਾ। ਜੇਕਰ ਮੰਗ ਮੈਂ ਛੱਡ ਦੇਵਾਂ, ਲੱਗੇ ਖਰਲਾਂ ਨੂੰ ਲਾਜ। ਪੁੱਤ ਮਿਰਜ਼ਾ ਨੂੰਹ ਸਾਹਿਬਾਂ, ਸਾਡੀ ਤੁਰਨੀ ਜੱਗ ਵਿੱਚ ਵਾਰ। ਚੜ੍ਹਦੇ ਮਿਰਜ਼ੇ ਖਾਨ ਨੂੰ ਮਾਂ ਮੱਤ ਦਏ ਖੜ੍ਹੀ। ਯਾਰਾਂ ਚੋਰਾਂ ਵਿੱਚ ਬੈਠ ਕੇ ਗੱਲ ਨਾ ਕਰੀਏ ਖਰੀ। ਅੱਜ ਦਾ ਵਾਰ ਬਚਾ ਲੈ, ਭਲਕੇ ਸਿਆਲੀਂ ਜਾ ਵੜੀਂ। ਅੱਗੋਂ ਮਿਰਜ਼ਾ ਬੋਲਿਆ, ਦੇਵਾਂ ਸੱਚ ਸੁਣਾ। ਘਰ ਵੰਝਲ ਦੇ ਜੰਮਿਆ, ਦਿੱਤੀ ਕੁੱਲ ਸੰਵਾਰ। ਸੱਦਿਆ ਸਾਹਿਬਾਂ ਸਿਆਲ, ਕੀਕਰ ਦੇਵਾਂ ਜਵਾਬ। ਜਿਉਂਦਾ ਰਿਹਾ ਤਾਂ ਆ ਮਿਲਾਂ, ਮਤ ਛੋੜਿਓ ਆਸ। ਮਿਰਜ਼ਾ ਸਿਆਲਾਂ ਨੂੰ ਤੁਰ ਪਿਆ, ਚੱਲਿਆ ਹੋ ਅਸਵਾਰ। ਮਿਰਜ਼ਾ ਪੁੱਛੇ ਪੀਲੂ ਸ਼ਾਇਰ ਨੂੰ, ਦੱਸੀਂ ਸ਼ਗਨ ਵਿਚਾਰ। ਪੀਲੂ ਬੈਠਾ ਖੂਹ ਤੇ ਕਰਕੇ ਲੱਖ ਤਦਬੀਰ। ਕਾਂਜਣ ਬੱਧਾ ਤੱਕਲਾ, ਤੱਕਲੇ ਬੱਧਾ ਤੀਰ। ਲੱਠ ਪਲਾਣਾ ਮੇਲਿਆ, ਕਰੜੇ ਘੱਤ ਜੰਜੀਰ। ਕੰਮੀਆਂ ਮੁੱਢ ਧਤੂਰੀਆਂ, ਜਿਵੇਂ ਬਾਦਸ਼ਾਹ ਮੁੱਢ ਵਜ਼ੀਰ। ਕੁੱਤਾ ਹਟ ਹਟ ਕਰ ਰਿਹਾ, ਜਿਵੇਂ ਦਰ ਵਿੱਚ ਖੜ੍ਹਾ ਫਕੀਰ। ਟਿੰਡਾਂ ਗੇੜਮ ਗੇੜੀਆਂ, ਭਰ ਭਰ ਡੋਲ੍ਹਣ ਨੀਰ। ਅੱਗੋਂ ਮਿਰਜ਼ਾ ਬੋਲਿਆ, ਤੈਨੂੰ ਦਿਆਂ ਸੁਣਾ। ਤੇਰੀਆਂ ਗੱਲਾਂ ਝੂਠੀਆਂ, ਇੱਕ ਵੀ ਮੰਨਦਾ ਨਾ। ਇੰਨੇ ਖੜਕੇ ਵਾਲੇ ਆਦਮੀ ਕਬਰੀਂ ਜਾ ਪਏ। ਜੇ ਭਲੀ ਚਾਹੁੰਨਾ ਜ਼ਿੰਦਗੀ, ਗਾਹਾਂ ਪੈਰ ਨਾ ਦੇ। ਰਸਤੇ ਪੈ ਜਾਓ ਰਾਹੀਓ, ਡੰਡੀ ਪੈਰ ਨਾ ਘੱਤ। ਜਿਸ ਦਿਨ ਸਾਹਾ ਸਾਧਿਆ, ਲਾਗੀ ਦੇਂਦੇ ਖੱਤ। ਘਰ ਮਿਰਜ਼ੇ ਦੇ ਆ ਕੇ ਪਾਉਂਦੇ ਸਾਹੇ ਦੀ ਦੱਸ। 5 ਰੁਪਏ ਇੱਕ ਪਤੀਹਾ, ਵਾਅਦਾ ਜਾਨਾ ਘੱਤ। ਤੁਹਾਡੇ ਬਾਰੀਂ ਘੋੜੀਆਂ, ਮੇਰੀ ਬੱਕੀ ਦਾ ਪਤਲਾ ਲੱਕ। ਆਹ ਲਓ ਰੁਪਈਆ ਸਲਾਮ ਦਾ, ਤੁਹਾਨੂੰ ਅੱਗੇ ਨਾ ਆਈ ਮੱਤ। ਸੁੰਮ ਬੱਕੀ ਦੇ ਖੜਕਦੇ, ਜਿਉਂ ਲੋਹੇ ਪੈਣ ਧੰਗਾਣ। ਦੁੰਮ ਬੱਕੀ ਦੀ ਇੰਜ ਫਿਰੇ, ਜਿਉਂ ਚੌਰੀ ਕਰੇ ਗੁਲਾਮ।
ਮੂੰਹ ਨਾਲ ਲਾਹੇ ਪਗੜੀਆਂ, ਤੋੜ ਕੇ ਸੁੱਟੇ ਅਣਜਾਣ। ਬੱਕੀ ਲਾਹੀਆਂ ਪਗੜੀਆਂ, ਵੇਖੀ ਨਾ ਕਿਸੇ ਦੀ ਲਾਜ। ਨਾਈ ਮੇਰਾ ਮਾਰਿਆ, ਸ਼ਰਬਤ ਦਿੱਤਾ ਡੋਲ੍ਹ। ਪੁੱਛ ਨਾ ਪੈਂਦੇ ਮਾਮਲੇ, ਨਿਉ ਨਾ ਲੱਗਦੇ ਜ਼ੋਰ। ਗੱਲਾਂ ਕਰਨ ਸੁਖਾਲੀਆਂ, ਔਖੇ ਪਾਲਣੇ ਬੋਲ। ਮਿਰਜ਼ਾ ਸਿਆਲਾਂ ਮੁੱਢ ਆ ਗਿਆ, ਰੰਨ ਸਾਹਿਬਾਂ ਦਾ ਚੋਰ। ਹੋਰਾਂ ਦੇ ਹੱਥੀਂ ਬਰਛੀਆਂ, ਮਿਰਜ਼ੇ ਦੀ ਸਬਜ਼ ਕਮਾਨ। ਦਹਿਨੇ ਕੰਨੀਂ ਆਂਵਦਾ, ਮੇਰਾ ਮਿਰਜ਼ਾ ਸ਼ੇਰ ਜਵਾਨ। ਮਿਰਜ਼ਾ ਘਰ ਬੀਬੋ ਦੇ ਆ ਗਿਆ, ਚਰਖਾ ਦੇਂਦਾ ਠਹਿਰਾ। ਜੇ ਤੂੰ ਮਾਸੀ ਧਰਮ ਦੀ, ਸਾਹਿਬਾਂ ਨੂੰ ਲਿਆ ਕੇ ਮਿਲਾ। ਘਰ ਤੋਂ ਬੀਬੋ ਤੁਰ ਪਈ, ਮੋਹਰਾਂ ਲੈ ਕੇ ਚਾਰ। ਉੱਠੀਂ ਸਾਹਿਬਾਂ ਸੁੱਤੀਏ, ਉੱਠ ਕੇ ਦੇਈਂ ਦੀਦਾਰ। ਚੀਰੇ ਵਾਲਾ ਛੋਕਰਾ, ਬੀਬੋ ਅੰਦਰ ਕੌਣ ਖੜ੍ਹਾ? ਮਿਰਜ਼ਾ ਫੁੱਲ ਗੁਲਾਬ ਦਾ, ਮੇਰੀ ਝੋਲੀ ਟੁੱਟ ਪਿਆ। ਨਾ ਫੜ ਬਾਹੀਆਂ ਘੁੱਟ ਕੇ, ਵੰਗਾਂ ਜਾਂਦੀਆਂ ਟੁੱਟ। ਕੱਲ੍ਹ ਚੀਰ ਚੜ੍ਹਾਈਆਂ, ਪਹਿਨ ਨਾ ਵੇਖੀਆਂ ਰੱਜ। ਭੀੜੀ ਗਲੀ ਕੁੱਠੀਆਂ, ਕਰ ਮੂਰਖ ਧੂੜੀ ਗੱਡ। ਖ਼ਬਰ ਹੋਵੇ ਖਾਨ ਸ਼ਮੀਰ ਨੂੰ, ਲਹੂ ਪੀਵੇਗਾ ਰੱਜ। ਲੈ ਚੱਲ ਦਾਨਾਬਾਦ ਨੂੰ, ਜੇ ਸਿਰ ਹੈਗੀ ਪੱਗ। ਤੈਨੂੰ ਮਾਰ ਗਵਾਉਣਗੇ, ਤੂੰ ਰੱਖ ਖਰਲਾਂ ਦੀ ਲੱਜ। ਅੱਗੋਂ ਮਿਰਜ਼ਾ ਬੋਲਿਆ, ਤੂੰ ਸੁਣ ਜਾਮ ਲੁਹਾਰ, ਕੀ ਸੁੱਤਾ ਕੀ ਜਾਗਦਾ ਕੀ ਗਿਆ ਪਵਾਰ। ਮਜ਼ੂਰੀ ਲੈ ਲਈਂ ਆਪਣੀ, ਕਿੱਲੀਆਂ ਦੇਈਂ ਹਜ਼ਾਰ। ਜੇ ਤੂੰ ਭਾਈ ਧਰਮ ਦਾ, ਸਾਹਿਬਾਂ ਤੋਰੀਂ ਨਾਲ। ਮਿਰਜ਼ੇ ਕਿੱਲੀਆਂ ਗੱਡੀਆਂ, ਪੰਜੇ ਪੀਰ ਮਨਾ। ਪੌੜੀ ਪੌੜੀ ਜੱਟ ਚੜ੍ਹ ਗਿਆ, ਉੱਪਰ ਚੜ੍ਹਿਆ ਜਾ। ਉੱਪਰੋਂ ਸਾਹਿਬਾਂ ਉਤਰੀ, ਪੈ ਗਈ ਛਣਕਾਰ। ਸਾਲੂ ਦਾ ਪੱਲਾ ਅਟਕਿਆ, ਰਤਾ ਕੁ ਬੱਕੀ ਨੂੰ ਫੇਰ। ਅੱਗੇ ਘਰ ਸਾਹਿਬਾਂ ਬਾਪ ਦਾ, ਲਾ ਦਊਂ ਸਾਲੂਆਂ ਦਾ ਢੇਰ। ਚੜ੍ਹੀ ਰਹਿ ਬੱਕੀ ਦੀ ਬੇਲ ਤੇ, ਸੁੱਖ ਮਿਰਜ਼ੇ ਦੀ ਲੋੜ। ਮਾੜੀ ਤੇਰੀ ਟਹਿਰਕੀ ਮਿਰਜ਼ਿਆ, ਲਿਆਇਆ ਕਿੱਧਰੋਂ ਤੋਰ। ਸੁੱਕਾ ਇਹਦਾ ਚੌਖਟਾ, ਕਾਵਾਂ ਖਾਧੀ ਕੰਗਰੋੜ। ਜੇ ਘਰ ਨਾ ਸੀ ਤੇਰੇ ਬਾਪ ਦੇ, ਮੰਗ ਲਿਆਉਂਦੋ ਹੋਰ। ਘੋੜੇ ਖੀਵੇ ਖਾਨ ਦੇ, ਬੜੇ ਮੁਰਾਤਬ ਖੋਰ। ਭੱਜਿਆਂ ਨੂੰ ਜਾਣ ਨਾ ਦੇਣਗੇ, ਉੱਧੜ ਗਈਆਂ ਦੇ ਚੋਰ। ਵਿੱਚ ਉਜਾੜ ਦੇ ਮਾਰ ਕੇ, ਤੇਰੀ ਸੁੱਟਣ ਧੌਣ ਮਰੋੜ। ਕੰਨ ਲੰਮੇ ਖੁਰ ਪਤਲੇ, ਦੁੰਮ ਬੱਕੀ ਦੀ ਸਿਆਹ। ਦੇਖ ਕੇ ਮੇਰੀ ਟੈਰ ਨੂੰ ਝੋਰੇ ਚਿੱਤ ਨਾ ਪਾ। ਬਾਈ ਡੋਗਰ ਜਿਨ੍ਹਾਂ ਦੇ, ਵਹਿਣ ਪਵਾਂਦੀ ਆ। ਬਾਪ ਦੇ ਖੱਤਿਆਂ ਚਾਰ ਕੇ, ਬੱਕੀ ਨੂੰ ਲਿਆ ਬਣਾ। 10 ਮਹੀਆਂ ਦਾ ਘਿਓ ਦਿੱਤਾ, ਬੱਕੀ ਦੇ ਢਿੱਡ ਪਾ। ਬੱਕੀ ਤੋਂ ਡਰਨ ਫਰਿਸ਼ਤੇ, ਮੈਥੋਂ ਡਰੇ ਖੁਦਾ।
ਚੁੱਭੇ ਵਿੱਚ ਪਤਾਲ, ਉੱਡ ਕੇ ਚੜ੍ਹੇ ਆਕਾਸ਼, ਚੜ੍ਹਨਾ ਆਪਣੇ ਸ਼ੌਕ ਨੂੰ, ਬੱਕੀ ਨੂੰ ਲਾਜ ਨਾ ਲਾ। ਬੂਹੇ ਤੇ ਟਮਕ ਵੱਜਿਆ, ਸਾਹਿਬਾਂ ਘੱਤੇ ਤੇਲ, ਅੰਦਰ ਬੈਠੇ ਨਾਨਕੇ, ਬੂਹੇ ਬੈਠਾ ਮੇਲ। ਥਾਲੀ ਬਟਵਾ ਰਹਿ ਗਿਆ, ਕੁੱਪੇ ਅਤਰ ਫੁਲੇਲ, ਗਹਿਣੇ ਸਣੇ ਪਟਾਰੀਆਂ, ਝਾਂਜਰ ਸਣੇ ਹਮੇਲ। ਫਿਰੋਜ਼ ਡੋਗਰ ਕੂਕਿਆ, ਸੁਣੀ ਖਾਨ ਖੀਵੇ ਮੇਰੀ ਬਾਤ, ਸਾਹਿਬਾਂ ਨੂੰ ਮਿਰਜ਼ਾ ਲੈ ਗਿਆ, ਰੋਂਦੀ ਸੰਡੇ ਦੀ ਬਾਰ। ਲਾ ਗਿਆ ਲਾਜ ਸਿਆਲਾਂ ਨੂੰ, ਗਿਆ ਸਹਿ ਦਾਗ ਲਗਾ, ਘੋੜੇ ਪਾਓ ਪਾਖਰਾਂ, ਪੈਦਲ ਹੋ ਜਾਓ ਅਸਵਾਰ। ਰਸਤੇ ਪਵੋ ਪੈਦਲੋ, ਮੁੱਛ ਮੱਲੋ ਅਸਵਾਰ, ਸਾਵਾ ਮਿਰਜ਼ਾ ਮਾਰਨਾ, ਕਰਕੇ ਕੌਲ ਕਰਾਰ। ਇਸ਼ਕ ਲਤਾੜੇ ਆਦਮੀ, ਬਰਫ਼ ਲਤਾੜੇ ਰੁੱਖ, ਨੀਂਦ ਨਾ ਆਉਂਦੀ ਚੋਰ ਨੂੰ, ਆਸ਼ਿਕ ਨਾ ਲੱਗੇ ਭੁੱਖ। ਸਾਹਿਬਾਂ ਮਿਰਜ਼ੇ ਦੀ ਦੋਸਤੀ, ਜੱਗ ਨਾ ਰਹਿਣੀ ਲੁੱਕ। ਲੈ ਚੱਲ ਦਾਨਾਬਾਦ ਨੂੰ, ਜਾਨ ਲੁਕਾਵੇ ਮੁਖ। ਜੰਡ ਦੇ ਹੇਠ ਜੱਟਾ ਸੌਂ ਰਿਓ, ਉੱਠ ਸੁਰਤ ਸੰਭਾਲ। ਬੱਕੀ ਤੈਨੂੰ ਛੱਡ ਕੇ ਉੱਠ ਗਈ, ਜਿਸ ਦੇ ਉੱਤੇ ਬੜਾ ਇਤਬਾਰ। ਨਾਰਦ ਛੱਡ ਕੇ ਉੱਠ ਗਿਆ, ਤੇਰਾ ਮੁੱਢ ਕਦੀਮਾਂ ਦਾ ਯਾਰ। ਮਾਰਨ ਸਾਹਿਬਾਂ ਨੂੰ ਆ ਗਿਆ, ਜਿਹਦਾ ਕਰਦਾ ਨਾ ਸੀ ਇਤਬਾਰ। ਮੇਰੇ ਉੱਪਰ ਨਾ ਕੋਈ ਦੀਦਾ ਸੂਰਮਾ, ਜਿਹੜਾ ਮੇਰੇ ਪਰ ਵਾਰ ਕਰੇ। ਮਾਰ ਕੋਹਾਂ ਜਿੰਨੇ ਪਾਸ ਤੇਰੇ ਵੀਰ ਖੜ੍ਹੇ। ਝੱਟ ਕੁ ਝੂਟਾ ਜੰਡ ਹੇਠ ਲੈਣ ਦੇ, ਮੁੜ ਜਿਹੜੀ ਰੱਬ ਕਰੇ। ਅੱਜ ਦੀ ਘੜੀ ਸੌਂ ਲੈਣ ਦੇ, ਦੂਜੀ ਘੜੀ ਵੜਾਂ ਦਾਨਾਬਾਦ। ਜੰਡ ਦੇ ਹੇਠਾਂ ਜੱਟ ਸੌਂ ਰਿਓ, ਲਾਲ ਦੁਸ਼ਾਲਾ ਤਾਣ। ਵਹੀ ਚਲਾਈਆਂ ਕਾਨੀਆਂ, ਮੌਤ ਨਾ ਦਿੰਦੀ ਜਾਣ। ਮੱਥੇ ਵਿੱਚ ਕਲਜੋਗਣਾ, ਫਤਿਹ ਨਾ ਦਿੰਦੀ ਹੋਣ। ਲਿਖੀਆਂ ਡਾਢੇ ਰੱਬ ਦੀਆਂ, ਮੇਟਣ ਵਾਲਾ ਕੌਣ? ਉੱਠੀਂ ਮਿਰਜ਼ਿਆ ਸੁੱਤਿਆ, ਖੱਬੇ ਆਏ ਅਸਵਾਰ। ਹੱਥੀਂ ਤੇਗਾਂ ਰੰਗਲੀਆਂ, ਕਰਦੇ ਮਾਰੋ ਮਾਰ। ਮੇਰੇ ਬਾਬਲ ਵਰਗੀਆਂ ਘੋੜੀਆਂ, ਵੀਰ ਮੇਰੇ ਅਸਵਾਰ। ਕੀ ਢੰਡਾਊ ਅਸਾਂ ਦੇ, ਕੀ ਕੋਈ ਮੀਰ ਸ਼ਿਕਾਰ। ਜੰਡ ਦੇ ਜੰਡੂਰਿਆ, ਤੂੰ ਹੀ ਕਰੀਂ ਨਿਆਉ। ਹੋਵੇਂ ਦੂਣਾ ਫਲੇ ਚੌਗਣਾ, ਤੇਰੀ ਮਹਿੰਦੀ ਮਾਣੇ ਛਾਉ। ਮੁੱਠੀਆਂ ਭਰ ਜਗਾਉਂਦੀ ਯਾਰ ਨੂੰ, ਜਾਗੀਏ ਰੱਬ ਦੇ ਨਾਂ। ਧੁਰ ਨਾ ਅੱਪੜੀ ਰੰਨ ਸਾਹਿਬਾਂ, ਮੇਰੀ ਵਿਚਾਲਿਓਂ ਟੁੱਟੀ ਲਾਂਹ। ਜੇ ਨਾ ਸੀ ਤੋੜ ਨਿਭਾਉਣੀ, ਮੇਰੀ ਕਾਹਨੂੰ ਪਕੜੀ ਬਾਂਹ। ਬਚਾਅ ਕਰਿੰਦੇ ਆਸ਼ਕਾ, ਨਾ ਅੱਗੇ ਮਿਲਣਾ ਤੈਨੂੰ ਥਾਂ।
ਅਰਸ਼ੋਂ ਉਤਰੇ ਛੇ ਜਣੇ, ਛੀਏ ਭੈਣ ਭਰਾ। ਦੁਲਦੁਲ ਲਈ ਸ਼ਾਹ ਅਲੀ ਨੇ, ਪਾਈ ਕਾਬੇ ਦੀ ਰਾਹ। ਹਿੱਕ ਲਿਆ ਗੁੱਗੇ ਚੌਹਾਨ ਨੇ, ਬਾਂਗੜਾਂ ਦਿੱਤੀਆਂ ਢਾਹ। ਨੀਲਾ ਲਿਆ ਰਾਜੇ ਰਸਾਲੂ ਨੇ, ਰਾਣੀਆਂ ਲਈਆਂ ਛੁਡਾ। ਗਰੜਾ ਜੈਮਲ ਫੱਤੇ ਸੰਦਲ, ਬੇਟੀ ਨਾ ਦਿੱਤੀ ਵਿਆਹ। ਲੱਖੀ ਲੈ ਲਈ ਦੁੱਲੇ ਜੁਆਨ ਨੇ, ਮਾਰੇ ਅਕਬਰ ਦੀ ਰਾਹ। ਕੱਕੀ ਘਰ ਸੁਲਤਾਨ ਦੇ, ਚਾਰੇ ਕੂੰਟਾਂ ਲਈਆਂ ਨਿਭਾ। ਸਭਨਾਂ ਤੋਂ ਛੋਟੀ ਹੈ ਬੱਕੀ, ਚੱਲ ਕੇ ਆਈ ਮਿਰਜ਼ੇ ਦੇ ਪਾਸ। ਮੂੰਹ ਕਡਿਆਲਾ ਜੱਟ ਨੇ ਦੇ ਲਿਆ ਪੰਜੇ ਪੀਰ ਮਨਾ। ਖਿੱਚ ਕੇ ਤੰਗ ਕੱਸਿਆ, ਲਏ ਨੇ ਸ਼ਗਨ ਮਨਾ। ਸਿਰ ਸਿਆਲਾਂ ਦੇ ਵੱਢ ਕੇ ਦੇਵਾਂ ਜੰਡ ਚੜ੍ਹਾ। ਬੱਕੀ ਦੀ ਬਿੱਲ ਪਰ ਬਹਿ ਕੇ ਬੱਕੀ ਨੂੰ ਲਾਜ ਨਾ ਲਾ। ਸ਼ੇਰਬਾ ਕਲਿਆਰ ਭੌਂਕਦੇ ਵੇਖ ਜਿਨ੍ਹਾਂ ਦੀ ਧੂੰ, ਜਿਉਂ ਮੱਕਾ ਲੱਭਾ ਹਾਜੀਆਂ ਮੈਨੂੰ ਲੱਭਾ ਤੂੰ। ਸ਼ਹਿਰ ਸਿਆਲਾਂ ਦੇ ਆ ਲੱਗੇ ਜਿਉਂ ਫੱਟਾਂ ਉੱਤੇ ਨੂਣ। ਤੇਗਾਂ ਮਾਰ ਉਡਾਉਣਗੇ ਜਿਉਂ ਪੇਂਜਾ ਪਿੰਜਦਾ ਰੂੰ। ਮਿਰਜ਼ਾ ਆਖੇ ਕੋਈ ਨਾ ਦੀਂਹਦਾ ਸੂਰਮਾ ਜਿਹੜਾ ਮੈਨੂੰ ਹੱਥ ਕਰੇ। ਕਟਕ ਪੜ੍ਹਾ ਦਿਆਂ ਟੱਕਰੀਂ ਮੈਥੋਂ ਵੀ ਰਾਠ ਡਰੇ। ਵਲ ਵਲ ਵੱਢ ਦਿਉ ਸੂਰਮੇ ਜਿਉਂ ਖੇਤੀ ਨੂੰ ਪੈਣ ਗੜੇ। ਸਿਰ ਸਿਆਲਾਂ ਦੇ ਵੱਢ ਕੇ ਸੁੱਟਾਂਗਾ ਵਿੱਚ ਰੜੇ। ਆਥਣ ਵਕਤ ਢਲਦਾ ਜਿਉਂ ਸੁਬਹ ਸੇ ਹੋਈ ਸ਼ਾਮ। ਧਰਤੀ ਤਾਂਬਾ ਹੋ ਗਈ ਸਿਆਹੀ ਫੜੀ ਅਸਮਾਨ। ਘਰ ਬੇਗਾਨੇ ਮਾਰ ਕੇ ਸੌਂ ਰਿਹਾ ਵਿੱਚ ਮੈਦਾਨ। ਤੇਰੇ ਸਿਰ ਸਾਂਗਾਂ ਵੱਜਦੀਆਂ ਜਿਉਂ ਲੋਹੇ ਪਏ ਤੰਘਾਣ। ਚੰਦੜ ਢੁੱਕੇ ਜੰਨ ਬਣ ਕੇ ਮਾਰੇ ਤੈਨੂੰ ਬਾਝ ਨਾ ਜਾਣ। ਛੇੜ ਬੱਕੀ ਚੱਲੀਏ ਦਾਨਾਬਾਦ, ਕਿਉਂ ਪਿਆਂ ਵਿੱਚ ਮੈਦਾਨ। ਮੇਰੇ ਮਿਰਜ਼ੇ ਦੇ ਹੱਥੋਂ ਪਈਆਂ ਭਾਜੜਾਂ, ਅੰਬਰ ਕੋਈ ਨਾ ਪੈਂਦੀ ਠੱਲ੍ਹ। ਰਾਤੀਂ ਮਹਿਲੀਂ ਤਰਿੰਜਣੀ ਤੁਰ ਪਈ ਮਿਰਜ਼ੇ ਦੀ ਗੱਲ। ਮੈਂ ਬੈਠਾ ਵਿੱਚ ਕਚਹਿਰੀਆਂ, ਰਾਜੇ ਹੁੰਦੇ ਮੇਰੀ ਵੱਲ। ਮਾਰਾਂ ਰਾਹ ਲਾਹੌਰ ਦਾ, ਸ਼ਹਿਰੀਂ ਘੱਤਾਂ ਹਲਚਲ। ਚਾਰ ਕੂੰਟਾਂ ਲੁੱਟ ਲਈਆਂ ਸਾਂਗਾਂ ਨਾਲ ਉਥੱਲ। ਮਰਨਾ ਤੇ ਜੱਗ ਛੱਡਣਾ, ਮੇਰੀ ਜੱਗ ਵਿੱਚ ਰਹਿ ਜਾਏ ਗੱਲ। ਚੰਦੜ ਸਿਆਲ ਚੜ੍ਹ ਪਏ ਰਾਹੀਂ ਘੱਤ ਵਹੀਰ। ਫੌਜਾਂ ਘੇਰਾ ਘੱਤਿਆ ਕਰਕੇ ਬੜੀ ਤਦਬੀਰ। ਕੜ ਕੜ ਚੱਲਣ ਗੋਲੀਆਂ, ਮਿਰਜ਼ੇ ਨੂੰ ਪੈਂਦੇ ਬਹੁਤੇ ਤੀਰ। ਉਹ ਸੁੱਤਾ ਨਹੀਂ ਜਾਗਦਾ, ਕਾਇਮ ਨਹੀਂ ਹੁੰਦਾ ਸਰੀਰ। ਵੇਖ ਜੰਡੂਰੇ ਦੀ ਛਤਰੀ, ਸਿਰ ਪਰ ਬੋਲੇ ਕਾਂ। ਟਾਂਗੂ ਵੱਜੇ ਮਲਕੁਲ ਮੌਤ ਦੇ, ਕਿਤੇ ਨਹੀਂ ਦਿੰਦੇ ਜਾਣ। ਚੰਦੜ ਸਿਆਲ ਮਾਰਨਗੇ ਬੜੇ ਸੂਰਮੇ ਜੁਆਨ। ਉੱਠੀਂ ਵੇ ਮਿਰਜ਼ਿਆ ਸੁੱਤਿਆ, ਕਿਉਂ ਪਿਆਂ ਬੜੇ ਗੁਮਾਨ।
ਘੋੜੀ ਆਉਂਦੀ ਵੀਰ ਸ਼ਮੀਰ ਦੀ, ਆਉਂਦੀ ਹੈ ਬੜੇ ਤਾਣ। ਸੁੱਤਾ ਏਂ ਤੂੰ ਉੱਠ ਖੜ੍ਹ, ਜੇ ਰੱਬ ਰੱਖੇ ਸਿਦਕ ਈਮਾਨ। ਮਿਰਜ਼ੇ ਆਉਂਦਾ ਵੇਖਿਆ ਸਾਹਿਬਾਂ ਦਾ ਵੀਰ ਸ਼ਮੀਰ, ਤੇ ਮਿਰਜ਼ੇ ਨੇ ਗੋਸ਼ੇ ਚੋਂ ਕੱਢਿਆ ਕਰੜੇ ਨੁੱਕੇ ਦਾ ਤੀਰ। ਕਰ ਬਿਸਮਿੱਲਾ ਮਾਰਿਆ ਭੌਂਦਾ ਵਾਂਗ ਭੰਬੀਰ, ਘੋੜੀ ਉੱਤੋਂ ਲਾਹ ਲਿਆ ਸਾਹਿਬਾਂ ਦਾ ਵੀਰ ਸ਼ਮੀਰ। ਅੱਗੋਂ ਸਾਹਿਬਾਂ ਬੋਲਦੀ, ਮੰਨ ਮਿਰਜ਼ਿਆ ਮੇਰੀ ਸਲਾਹ, ਛੇੜ ਬੱਕੀ ਨੂੰ ਤੂੰ ਰਾਹ ਖਰਲਾਂ ਦੇ ਲੈ ਚੱਲ ਦਾਨਾਬਾਦ। ਸਿਆਲਾਂ ਦੀਆਂ ਘੋੜੀਆਂ ਆਦਮ ਖਾਣੀਆਂ, ਨਿੱਤ ਰੋਕ ਲੈਂਦੀਆਂ ਰਾਹ। ਜੇ ਤੂੰ ਮਿਰਜ਼ਾ ਸੂਰਮਾ, ਮੇਰੀ ਸਾਹਿਬਾਂ ਦੀ ਓੜ ਨਿਭਾ। ਮਿਰਜ਼ੇ ਵਿੱਚ ਬੜਾ ਗੁਮਾਨ ਸੀ, ਫਿਰ ਸੌਂ ਗਿਆ ਜੰਡੂਰੇ ਦੇ ਪਾਸ। ਮੈਂ ਵਲ ਵਲ ਵੱਢ ਦਿਆਂ ਸੂਰਮੇ, ਦੇਊਂ ਪੂਰ ਖਪਾ। ਮੈਨੂੰ ਝੱਟ ਕੁ ਠੌਂਕਾ ਲਾ ਲੈਣ ਦੇ, ਸੁੱਤੇ ਨੂੰ ਨਾ ਜਗਾ। ਦਿਨ ਚੜ੍ਹਦੇ ਨੂੰ ਚੱਲਾਂਗੇ, ਤੈਨੂੰ ਲੈ ਚੱਲਾਂ ਦਾਨਾਬਾਦ। ਹੋਣੀ ਮਿਰਜ਼ੇ ਤੇ ਕੁੱਦ ਪਈ, ਰਲੀ ਸਿਆਲਾਂ ਦੇ ਨਾਲ। ਛੁੱਟੀ ਕਾਨੀ ਗਜ਼ਬ ਦੀ, ਲੈ ਗਈ ਮਿਰਜ਼ੇ ਨੂੰ ਨਾਲ। ਰੂਹ ਮਿਰਜ਼ੇ ਦੀ ਨਿਕਲ ਗਈ, ਲੱਗੀ ਜੰਡੂਰੇ ਨਾਲ। ਮੰਦਾ ਕੀਤਾ ਸਾਹਿਬਾਂ, ਤੂੰ ਰਲ ਗਈ ਸਿਆਲਾਂ ਦੇ ਨਾਲ। ਕਾਨੀ ਘੜੀ ਕਮੱਗਰਾਂ, ਫਲ ਕਿਸੇ ਉਸਤਾਕਾਰ। ਧੋਖੇ ਮਾਰੀ ਮੇਰੀ ਸਾਹਿਬਾਂ, ਨਾ ਆਰ ਨਾ ਪਾਰ। ਖਿੱਚ ਕੇ ਕੱਢੀ ਮਿਰਜ਼ੇ ਜੁਆਨ ਨੇ, ਕਰ ਗਿਆ ਮਿਰਜ਼ੇ ਨੂੰ ਪਾਰ। ਅੱਗੋਂ ਸਾਹਿਬਾਂ ਬੋਲਦੀ, ਮਿਰਜ਼ਿਆ ਮੰਨ ਮੇਰੀ ਆਰਜ਼ਾ, ਹੋਣੀ ਵਰਤੀ ਪੈਗੰਬਰਾਂ, ਹੋਣੀ ਮਿਰਜ਼ੇ ਤੇ ਗਈ ਆ। ਬੇਟੇ ਸ਼ਾਹ ਅਲੀ ਦੇ, ਹਸਨ ਹੁਸੈਨ ਭਰਾ, ਲੜਦੇ ਨਾਲ ਯਜ਼ੀਦੀਆਂ, ਦਿੱਤੇ ਪੂਰ ਖਪਾ। ਦਰ ਵਿੱਚ ਰੋਂਦੀ ਬੀਬੀ ਫਾਤਮਾ, ਮੁੜ ਕੇ ਨਾ ਆਏ ਮੇਰੇ ਭਾ। ਮਿਰਜ਼ਿਆ ਐਡ ਪੈਗੰਬਰ ਮਰ ਗਏ, ਤੂੰ ਕਿਹਦਾ ਪਾਣੀ ਹਾਰ। ਇੱਕ ਅਰਜ਼ ਮੇਰੀ ਮੰਨ ਲੈ, ਮੈਨੂੰ ਸਾਹਿਬਾਂ ਲੈ ਚੱਲ ਨਾਲ। ਮੰਦਾ ਕੀਤਾ ਸੁਣ ਸਾਹਿਬਾਂ, ਮੇਰਾ ਤਰਕਸ਼ ਟੰਗਿਆ ਜੰਡ। 300 ਕਾਨੀ ਮਿਰਜ਼ੇ ਜੁਆਨ ਦੀ, ਦੇਂਦਾ ਸਿਆਲਾਂ ਨੂੰ ਵੰਡ। ਪਹਿਲੀ ਮਾਰਦਾ ਵੀਰ ਸ਼ਮੀਰ ਦੇ, ਦੂਜੀ ਕੁੱਲੇ ਦੇ ਤੰਗ। ਤੀਜੀ ਮਾਰਾਂ ਜੋੜ ਕੇ, ਜਿਹਦੀ ਹੈ ਤੂੰ ਮੰਗ। ਸਿਰ ਤੋਂ ਮੰਡਾਸਾ ਉੱਡ ਗਿਆ, ਗਲ ਵਿੱਚ ਪੈ ਗਈ ਝੰਡ। ਵਾਜ ਭਰਾਵਾਂ ਜੱਟ ਮਾਰਿਆ, ਕੋਈ ਨਾ ਮਿਰਜ਼ੇ ਦੇ ਸੰਗ। ਪੀਲੂ ਪੁੱਛੇ ਸ਼ਾਇਰ ਨੂੰ, ਕੈ ਵੱਲ ਗਿਆ ਜਹਾਨ। ਬਹਿ ਬਹਿ ਗਈਆਂ ਮਜਲਸਾਂ, ਲੱਗ ਲੱਗ ਗਏ ਦੀਵਾਨ। ਮਿਰਜ਼ਾ ਮਾਰਿਆ ਮਲਕੁਲ ਮੌਤ ਦਾ, ਕੁਝ ਮਾਰਿਆ ਉਹਨੂੰ ਗੁਮਾਨ। ਵਿੱਚ ਕਬਰਾਂ ਦੇ ਖਪ ਗਿਆ ਮਿਰਜ਼ਾ ਸੋਹਣਾ ਜਵਾਨ। ਇਹ ਕਿੱਸਾ ਮਿਰਜ਼ਾ ਸਾਹਿਬਾਂ ਦਾ ਜੋੜਿਆ ਪੀਲੂ ਸ਼ਾਇਰ ਨੇ, ਜਿਹਨੂੰ ਜਾਣੇ ਕੁੱਲ ਜਹਾਨ। ਸ਼ੁਕਰੀਆ ਦੋਸਤੋ।